ਸਤਿ ਸ਼੍ਰੀ ਅਕਾਲ ਜੀ, ManrajSidhu vlog ਵਿੱਚ ਤੁਹਾਡਾ ਸਵਾਗਤ ਹੈ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਲਓ ਜੀ, ਆਪਾਂ ਇੱਕ ਨਵਾਂ ਵਲੌਗ ਲੈ ਕੇ ਹਾਜ਼ਰ ਹੋ ਗਏ ਤੁਹਾਡੇ ਵਾਸਤੇ ਤੇ ਅੱਜ ਵਾਲਾ ਵਲੌਗ ਬਣ ਜਾਏ ਬਹੁਤ ਹੀ ਜ਼ਿਆਦਾ ਸੋਹਣਾ ਤੇ ਪੂਰਾ ਵਲੌਗ ਜ਼ਰੂਰ ਦੇਖਿਓ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਲਓ ਜੀ, ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਪੱਖੀਆਂ, ਹੱਥਾਂ ਦੀਆਂ ਬਣਾਈਆਂ ਹੋਈਆਂ ਪੱਖੀਆਂ, ਬਹੁਤ ਹੀ ਸੋਹਣੀਆਂ। ਤੇ ਇਹ ਦੇਖੋ ਜੀ, ਸਭ ਤੋਂ ਪਹਿਲੀ ਪੱਖੀ ਜੀ। ਇੱਧਰ ਦੇਖੋ, ਇਹ ਇਹ ਹੈਗੀ ਬਣੀ ਹੋਈ ਹੈ ਜੀ, ਇਹ ਧਾਗੇ ਦੀ ਬਣੀ ਹੋਈ ਹੈ। ਦੋ ਧਾਗਿਆਂ ਦਾ ਕੰਬੀਨੇਸ਼ਨ ਕੀਤਾ ਹੋਇਆ, ਨੀਲਾ ਤੇ ਸੰਤਰੀ ਰੰਗ ਦਾ। ਤੇ ਡਿਜ਼ਾਈਨ ਦੇਖੋ ਕਿੰਨਾ ਸੋਹਣਾ, ਕਿੰਨਾ ਬਰੀਕ ਡਿਜ਼ਾਈਨ ਜਿਹੜਾ ਬਣਾਇਆ ਹੋਇਆ ਆ। ਤੇ ਇਹਦੀ ਝਾਲਰ ਜਿਹੜੀ ਵਾਈਟ ਕਲਰ ਦੀ ਹੈ ਨਾ, ਪੁਰਾਣੇ ਟਾਈਮ ਦੇ ਵਿੱਚ ਜਿਵੇਂ ਚਿੱਟੇ ਰੰਗ ਦੀਆਂ ਝਾਲਰ ਜ਼ਿਆਦਾ ਲਾਉਂਦੇ ਹੁੰਦੇ ਸੀਗੇ। ਤੇ ਇੱਥੇ ਦੇਖੋ ਇਹਦੀਆਂ ਡੰਡੀਆਂ ਵੀ ਕਿੰਨੀਆਂ ਸੋਹਣੀਆਂ ਤੇ ਮਜ਼ਬੂਤ ਹੈ। ਇਹ ਰੰਗ ਦੇਖੋ ਕਿੰਨਾ ਸੋਹਣਾ ਇਹਦਾ, ਜਾਣੀ ਕਿ ਰਾਣੀ ਕਲਰ ਤੇ ਕਰੀਮ ਰੰਗ ਦੀ ਜਿਹੜੀ ਕੰਬੀਨੇਸ਼ਨ ਕੀਤਾ ਹੋਇਆ। ਤੇ ਇਹ ਦੇਖੋ ਸ਼ੀਸ਼ੇ ਲੱਗੇ ਹੋਏ ਆ। ਤੇ ਹੁਣ ਵਾਲੇ ਟਾਈਮ ਦੇ ਵਿੱਚ ਤੇ ਇਹ ਹੁੰਦੀਆਂ ਨਹੀਂ, ਐਵੇਂ ਘੁੰਮਦੇ ਆ ਸ਼ੀਸ਼ੇ ਜਿਵੇਂ ਵਿੱਚ ਮੜੇ ਹੋਏ ਆ। ਇਹ ਕਿੰਨੇ ਸੋਹਣੇ ਲੱਗ ਰਹੇ ਆ ਦੇਖੋ ਜੀ, ਤਿੰਨ ਸ਼ੀਸ਼ੇ ਲੱਗੇ ਹੋਏ ਆ ਇਸ ਵਿੱਚ, ਕਿੰਨੇ ਸੋਹਣੇ ਲੱਗ ਰਹੇ ਤੇ ਬਹੁਤ ਹੀ ਸੋਹਣੀਆਂ ਪੱਖੀਆਂ ਜਿਹੜੀਆਂ ਲੱਗ ਰਹੀਆਂ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਦੂਜੀ ਪੱਖੀ। ਇਸ ਪੱਖੀ ਦਾ ਡਿਜ਼ਾਈਨ ਵੀ ਬਹੁਤ ਜ਼ਿਆਦਾ ਸੋਹਣਾ ਆ। ਤੇ ਸਭ ਤੋਂ ਵਧੀਆ ਚੀਜ਼ ਦੇਖੋ, ਸਭ ਤੋਂ ਪਹਿਲਾਂ ਜਿਹੜੀ ਚੀਜ਼ ਮੈਂ ਤੁਹਾਨੂੰ ਦਿਖਾ ਰਹੀ ਹਾਂ ਉਹ ਹੈਗੀ ਆ ਜੀ ਇਹਦੀਆਂ ਦੋਨੋਂ ਸਾਈਡਾਂ। ਤੁਹਾਨੂੰ ਫਰਕ ਲੱਗ ਰਿਹਾ ਹੋਊਗਾ ਇਹਨਾਂ ਦੋਨਾਂ ਸਾਈਡਾਂ ਦੇ ਵਿੱਚ, ਇਹ ਕਿੰਨਾ ਸੋਹਣਾ ਡਿਜ਼ਾਈਨ ਜਿਹੜਾ ਬਣਾਇਆ ਹੋਇਆ। ਇੱਧਰ ਦੇਖੋ, ਇਹ ਨੀਲੇ ਤੇ ਪੀਲੇ ਰੰਗ ਦਾ ਡਿਜ਼ਾਈਨ ਬਣਾਇਆ ਹੋਇਆ। ਦੇਖੋ ਆਹ ਵਾਲੇ ਪੀਸ ਜਿਹੜੇ ਬਣਾ ਰੱਖੇ ਆ, ਇੱਧਰ ਧਾਰੀਆਂ ਬਣੀਆਂ ਹੋਈਆਂ, ਇੱਧਰ ਵਿੱਚ ਫੁੱਲ ਬਣੇ ਹੋਏ ਆ, ਹਨਾ। ਇੱਧਰ ਨੀਲਾ ਰੰਗ ਜ਼ਿਆਦਾ ਦਿਖ ਰਿਹਾ ਤੇ ਇੱਧਰ ਵਾਲਾ ਡਿਜ਼ਾਈਨ ਦੇਖੋ ਕਿਵੇਂ ਲੱਗ ਰਿਹਾ ਆ। ਇੱਧਰਲੇ ਡਿਜ਼ਾਈਨ ਦੇ ਵਿੱਚ ਪੀਲਾ ਰੰਗ ਜ਼ਿਆਦਾ ਦਿਖ ਰਿਹਾ। ਡਿਜ਼ਾਈਨ ਸੇਮ ਹੈ ਪਰ ਰੰਗ ਦਾ ਫਰਕ ਹੈ। ਕਿੰਨਾ ਵਧੀਆ ਜਾਣੀ ਬਣਾਈ ਹੋਈ ਪੱਖੀ ਆ ਤੇ ਚਿੱਟੀ ਝਾਲਰ। ਤੇ ਇਸ ਤੇ ਦੇਖੋ ਜੀ ਨਿੱਕੇ ਨਿੱਕੇ ਮੋਤੀ ਲੱਗੇ ਹੋਏ ਆ। ਤੇ ਦੇਖੋ ਮੋਤੀ ਕਿੰਨੇ ਸੋਹਣੇ ਲੱਗ ਰਹੇ, ਕਿੰਨੀ ਮਿਹਨਤ ਕੀਤੀ ਹੋਈ ਹੈ। ਤੇ ਝਾਲਰ ਦਾ ਡਿਜ਼ਾਈਨ ਵੀ ਦੇਖੋ ਜੀ ਕਿੰਨਾ ਸੋਹਣਾ ਬਣਿਆ ਹੋਇਆ ਆ। ਇਹ ਹਰੇ, ਪੀਲੇ ਤੇ ਰਾਣੀ ਕਲਰ ਦੇ ਜਿਹੜੇ ਮੋਤੀ ਲੱਗੇ ਹੋਏ ਬਰੀਕ ਬਰੀਕ, ਬਹੁਤ ਸੋਹਣੇ ਲੱਗ ਰਹੇ। ਤੇ ਇਹਦੀ ਜਿਹੜੀ ਡੰਡੀ ਆ, ਹੈਂਡਲ ਆ ਜਿਹੜਾ ਹਨਾ, ਉਹ ਵੀ ਬਹੁਤ ਸੋਹਣਾ ਹੈ। ਦੇਖੋ ਇੱਥੇ ਧਾਰੀਆਂ ਵਾਲਾ ਡਿਜ਼ਾਈਨ ਬਣਿਆ ਹੋਇਆ ਆ। ਤੇ ਇੱਧਰ ਦੇਖੋ ਇਸ ਤਰ੍ਹਾਂ ਬਣਿਆ ਹੋਇਆ, ਇਸ ਸਾਈਡ ਤੇ ਇੱਦਾਂ ਗੋਲ ਬਣਿਆ ਹੋਇਆ ਤੇ ਕਿੰਨਾ ਸੋਹਣਾ ਲੱਗ ਰਿਹਾ। ਕਿੰਨੀ ਮਜ਼ਬੂਤ ਚੀਜ਼ ਹੈ ਤੇ ਇਹ ਜਿਹੀ ਚੀਜ਼ ਹੁਣ ਕਿਤੇ ਆਪਾਂ ਨੂੰ ਮਿਲਦੀ ਵੀ ਨਹੀਂ ਗੀ ਤੇ ਇੰਨੀ ਮਿਹਨਤ ਜਿਹੜਾ ਕੋਈ ਕਰਦਾ ਵੀ ਨਹੀਂ। ਤੇ ਦੂਸਰੀ ਗੱਲ ਇਹ ਆ ਵੀ ਰੇਸ਼ਮੀ ਧਾਗੇ ਦੀ ਬਣੀ ਹੋਈ ਆ। ਇਹ ਜਿਹੜਾ ਧਾਗਾ ਨਾ ਰੇਸ਼ਮੀ ਲਿਆ ਹੋਇਆ ਆ, ਜਿਵੇਂ ਆਹ ਵਾਲਾ ਸੂਤੀ ਧਾਗਾ ਤਾਂ ਆਹ ਰੇਸ਼ਮੀ ਬਿਲਕੁਲ ਬਰੀਕ ਹੈ ਜੇ। ਤੇ ਨਿਗਾਹ ਵੀ ਬਹੁਤ ਲੱਗਦੀ, ਮਿਹਨਤ ਵੀ ਬਹੁਤ ਲੱਗਦੀ, ਟਾਈਮ ਵੀ ਬਹੁਤ ਲੱਗਦਾ ਆ।
ਤੇ ਹੁਣ ਮੈਂ ਤੁਹਾਨੂੰ ਦਿਖਾ ਰਹੀ ਸੀਗੀ ਇਹ ਇਹ ਇਹਨਾਂ ਦੋਨਾਂ ਤੋਂ ਡਿਫਰੈਂਟ ਹੈ, ਕਿਉਂਕਿ ਇਹ ਬਣੀ ਹੋਈ ਆ ਪਲਾਸਟਿਕ ਦੀਆਂ ਤਾਰਾਂ ਦੀ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਇਹਦੇ ਵਿੱਚ ਵੀ, ਜਾਲੀ ਜਿਹੜੀ ਕਿ ਹੈ ਨਾ, ਤਾਰਾਂ ਨੂੰ ਕੱਸ-ਕੱਸ ਕੇ ਤੇ ਕਿੰਨਾ ਸੋਹਣਾ ਡਿਜ਼ਾਈਨ ਬਣਾ ਰੱਖਿਆ। ਹਰੇ ਤੇ ਭੂਰੇ ਜਿਹੇ ਰੰਗ ਦਾ ਜਿਹੜਾ ਇਹ ਤਾਰਾਂ ਲਈਆਂ ਹੋਈਆਂ ਆ, ਤੇ ਇਹਦੀ ਜਿਹੜੀ ਕੋਰ ਹੈ ਗੁਲਾਬੀ ਰੰਗ ਦੀ ਲਾਈ ਹੋਈ ਆ, ਤੇ ਇਸ ਤੇ ਵੀ ਆ ਮੋਤੀ ਲਾਏ ਹੋਏ ਆ, ਹਰੇ, ਪੀਲੇ ਤੇ ਰਾਣੀ ਕਲਰ ਦੇ ਮੋਤੀ ਲਾਏ ਹੋਏ ਆ ਜੀ। ਚਿੱਟੇ ਰੰਗ ਦੀ ਝਾਲਰ ਲਾਈ ਹੋਈ ਹੈ। ਬਹੁਤ ਪਹਿਲਾਂ ਦੀ ਬੁਣੀ ਹੋਈ ਪੱਖੀ ਆ ਇਹ ਵੀ। ਤੇ ਇਹਦੀ ਵੀ ਦੇਖੋ ਆਹ ਡੰਡੀ ਕਿੰਨੀ ਸੋਹਣੀ ਆ, ਦੇਖੋ ਐਵੇਂ ਗੋਲ ਘੁੰਮਦੀ ਆ, ਤੇ ਜਦੋਂ ਇਹਨੂੰ ਆਪਾਂ ਇੱਦਾਂ ਘੁਮਾਉਂਦੇ ਆ ਤੇ ਚੀਕੂ ਚੀਕੂ ਦੀ ਆਵਾਜ਼ ਆਉਂਦੀ ਹੁੰਦੀ ਇਹਨਾਂ ਦੇ ਵਿੱਚੋਂ। ਲੱਕੜ ਦੀਆਂ ਡੰਡੀਆਂ ਬੜੀਆਂ ਮਜ਼ਬੂਤ ਹੈ, ਤੇ ਡੰਡੀ ਤੇ ਵੀ ਦੇਖੋ ਪੇਂਟ ਕਿੰਨਾ ਸੋਹਣਾ ਕੀਤਾ ਹੋਇਆ, ਤੇ ਦੇਖ ਕਿੰਨੇ ਸੋਹਣੇ ਸ਼ੇਪ ਦੇ ਵਿੱਚ, ਰਾਊਂਡ ਜਿਹੀ ਸ਼ੇਪ ਦੇ ਵਿੱਚ ਇਹ ਡੰਡੀ ਬਣਾਈ ਹੋਈ ਹੈ ਨਾ। ਤੇ ਇਸ ਤਰ੍ਹਾਂ ਇਹਦੇ ਸਾਈਡਾਂ ਤੇ ਵੀ ਲਾ ਰੱਖੇ ਆ। ਇੱਧਰ ਦੇਖੋ ਸ਼ੀਸ਼ਾ ਲੱਗਿਆ ਹੋਇਆ ਇਸ ਤੇ। ਕਿੰਨੀ ਮਿਹਨਤ ਕੀਤੀ ਹੁੰਦੀ ਹੈ ਨਾ ਇਸ ਪੱਖੀਆਂ ਤੇ। ਤੇ ਇਹ ਸਾਰੀਆਂ ਜਿਹੜੀਆਂ ਮੇਰੀ ਮੰਮੀ ਦੇ ਹੱਥ ਦੀਆਂ ਬਣੀਆਂ ਹੋਈਆਂ ਪੱਖੀਆਂ, ਇਹ ਹੈਗੀ ਆ ਮੇਰੇ ਹੱਥ ਦੀ ਬਣੀ ਹੋਈ ਪੱਖੀ ਜਿਹੜੀ ਅਧੂਰੀ ਆ। ਇਹ ਦੇਖੋ ਮੈਂ ਕਰੋਸ਼ੀਏ ਤੇ ਬਣਾਈ ਹੋਈ ਆ ਪੱਖੀ ਹੈ। ਤਾਂ ਡਿਜ਼ਾਈਨ ਇਹਦਾ ਵੀ ਬਹੁਤ ਸੋਹਣਾ, ਕਰੋਸ਼ੀਏ ਤੇ ਝਾਲਰ ਬੁਣੀ ਹੋਈ ਹੈ ਨਾ, ਪਰ ਇਹ ਇਹਦੇ ਵਿਚਾਰੇ ਦੀ ਜਿਹੜੇ ਡੰਡੀ ਨੂੰ ਕਲਰ ਨਹੀਂ ਕੀਤਾ ਹੋਇਆਗਾ, ਤੇ ਸਿੰਪਲ ਜਿਹੀ ਜਿਹੜੀ ਕੋਰ ਨਹੀਂ ਲਾਈ ਹੋਏਗੀ, ਜਿੱਦਾਂ ਇਹਨਾਂ ਤੇ ਕੋਰ ਲੱਗੀ ਹੋਈ ਹੈ। ਤੇ ਡੰਡੀ ਇਹਦੀ ਵੀ ਸੋਹਣੀ ਆ, ਮਜ਼ਬੂਤ ਡੰਡੀ ਆ। ਇਹ ਵਾਲੀਆਂ ਜੀ ਇਸ ਤਰ੍ਹਾਂ ਇਹ ਘੁੰਮਦੀਆਂ, ਕਿੰਨੇ ਸੋਹਣੀ ਲੱਗ ਰਹੀਆਂ, ਗੋਲ ਗੋਲ ਰਾਊਂਡ ਜਿਹੇ ਲੱਗ ਰਹੇ, ਬੜੇ ਸੋਹਣੇ ਲੱਗ ਰਹੇ ਆ। ਇਹ ਮੈਂ ਖੁਦ ਬਣਾਈ ਸੀਗੀ, ਪਰ ਅਧੂਰੀ ਰਹਿ ਗਈ ਵਿੱਚ ਹੀ, ਇੱਥੇ ਕੋਰ ਵਗੈਰਾ ਲੱਗੀ ਨਹੀਂ ਗੀ, ਤੇ ਆਹ ਛੋਟੇ ਛੋਟੀਆਂ ਤਣੀਆਂ ਲਾ ਰੱਖੀਆਂ ਇਸ ਨੂੰ।
ਤੇ ਇਹ ਵਾਲੀਆਂ ਹੈਗੀਆਂ ਜੀ ਰੈਡੀਮੇਡ ਪੱਖੀਆਂ ਹਨਾ, ਜਿਹੜੀਆਂ ਬਣੀਆਂ ਬਣਾਈਆਂ ਲਿਆਉਂਦੇ ਆ। ਤੇ ਦੇਖੋ ਜੀ ਰੈਡੀਮੇਡ ਪੱਖੀਆਂ, ਇਹ ਲੈ ਹੌਲੀਆਂ ਹੌਲੀਆਂ ਜੀਆਂ ਹਨਾ, ਬਿਲਕੁਲ ਹੀ ਹੌਲੀਆਂ ਹੌਲੀਆਂ ਜੀ। ਤੇ ਬੁਣਤੀ ਵੀ ਦੇਖੋ ਜੀ ਕਿੰਨੀ ਵਿਰਲੀ ਆ, ਲੋ ਕਿੰਨਾ ਫਰਕ ਹੈ ਇਹਨਾਂ ਦੇ ਵਿੱਚ ਹਨਾ। ਡਿਜ਼ਾਈਨ ਤੇ ਚਲੋ ਸੋਹਣਾ ਪਾ ਰੱਖਿਆ, ਪਰ ਕਿੰਨਾ ਫਰਕ ਹੈ, ਬਸ ਵਿਰਲੀ ਜੀ ਤੇ ਮੋਟੀ ਜੀ ਉੱਨ ਨਾਲ ਬਣਾਈਆਂ ਹੋਈਆਂ ਆ। ਤੇ ਇਹ ਮੈਂ ਜਿਵੇਂ ਕਿ ਨਾ ਰਿਵਾਜ ਹੁੰਦਾ ਸੀਗਾ ਵੀ ਆਪਾਂ ਜਦੋਂ ਕੁੜੀ ਨੂੰ ਦਿੰਦੇ ਆ ਨਾ, ਜਿੱਦਾਂ ਵੀ ਮੈਨੂੰ ਪੱਖੀਆਂ ਦਿੱਤੀਆਂ ਸੀ ਤੇ ਪੰਜ ਪੱਖੀਆਂ ਕਰਦੇ ਹੁੰਦੇ ਆ, ਤੇ ਪੰਜ ਪੱਖੀਆਂ ਮੇਰੀਆਂ ਪੂਰੀਆਂ ਨਹੀਂ ਹੋਈਆਂ ਕਿਉਂਕਿ ਮੇਰੇ ਕੋਲ ਟਾਈਮ ਨਹੀਂ ਹੁੰਦਾ ਸੀਗਾ ਬਣਾਉਣ ਦਾ, ਤੇ ਤਾਂ ਕਰਕੇ ਇਹਨਾਂ ਨੂੰ ਫਿਰ ਮੈਂ ਝਾਲਰਾਂ ਵਗੈਰਾ ਲਾਈਆਂ ਹੀ ਨਹੀਂ ਹੈ, ਕਿਉਂਕਿ ਉਸ ਟਾਈਮ ਮੈਂ ਪੜ੍ਹ ਰਹੀ ਹੁੰਦੀ ਸੀ ਤਾਂ ਕਰਕੇ ਟਾਈਮ ਨਹੀਂ ਹੁੰਦਾ ਸੀਗਾ। ਤੇ ਆਹ ਜਿਹੜੀਆਂ ਦੇਖੋ ਕਿੰਨੀਆਂ ਮਜ਼ਬੂਤ ਹੈ ਨੇ, ਕਿੰਨੀਆਂ ਡੰਡੀਆਂ ਦੇਖੋ ਕਿੰਨੀਆਂ ਇਹਨਾਂ ਦੀਆਂ ਮਜ਼ਬੂਤ ਅਤੇ ਭਾਰੀਆਂ। ਚਲੋ ਹਜੇ ਆਪਾਂ ਹੁਣ ਤੋਂ ਇਨਵਰਟਰ ਆ ਗਏ ਆ ਹੈ ਨਾ, ਇਹਨਾਂ ਦੀ ਵਰਤੋਂ ਨਹੀਂ ਕਰਦੇ ਗੇ। ਅਤੇ ਇਹ ਮੇਰੀ ਮਾਂ ਦੇ ਹੱਥਾਂ ਦੀਆਂ ਬਣੀਆਂ ਹੋਈਆਂ ਪੱਖੀਆਂ ਕਿੰਨੀਆਂ ਸੋਹਣੀਆਂ, ਕਿੰਨੀਆਂ ਮਜ਼ਬੂਤ ਹੈ। ਅਤੇ ਉਹੀ ਗੱਲ ਕਰ ਰਹੀ ਸੀ ਨਾ ਵੀ ਇਹ ਵਾਲੀਆਂ ਚੀਜ਼ਾਂ ਜਿਹੜੀਆਂ ਹੁਣ ਆਪਣਾ ਬਸ ਕਲਚਰ ਰਹਿ ਗਿਆ ਨਾ। ਹਾਲਾਂਕਿ ਹੁਣ ਬਹੁਤ ਤਰੱਕੀ ਹੋ ਗਈ ਆ ਅਤੇ ਇਨਵਰਟਰ ਵਗੈਰਾ ਆ ਗਏ ਆ, ਜਨਰੇਟਰ ਵਗੈਰਾ ਆ ਗਏ ਆ, ਹੁਣ ਪੱਖੀਆਂ ਦਾ ਯੂਜ਼ ਕੋਈ ਕਰਦਾ ਹੀ ਨਹੀਂ ਗਾ, ਹੈ ਨਾ। ਪਰ ਇਹ ਜਿਹੜੀਆਂ ਚੀਜ਼ਾਂ ਨਾ ਆਪਾਂ ਸਾਂਭ ਕੇ ਰੱਖੀਆਂ ਹੋਈਆਂ, ਕਿੰਨੀਆਂ ਸੋਹਣੀਆਂ ਲੱਗ ਰਹੀਆਂ, ਕਿੰਨੀਆਂ ਮਜ਼ਬੂਤ ਹੈ। ਅਤੇ ਆਹ ਜਿਹੜੀਆਂ ਮਾਰਕੀਟ ਵਾਲੀਆਂ ਪਤਲੀਆਂ ਪਤਲੀਆਂ ਜਿਹੀਆਂ ਹੌਲੀਆਂ ਹੌਲੀਆਂ ਜਿਹੀਆਂ ਡੰਡੀਆਂ ਵੀ ਸਟੀਲ ਦੀਆਂ ਅਤੇ ਲੱਕੜ ਦੀਆਂ ਕਿੰਨੀਆਂ ਭਾਰੀਆਂ ਡੰਡੀਆਂ, ਕਿੰਨੀਆਂ ਸੋਹਣੀਆਂ ਲੱਗ ਰਹੀਆਂ। ਅਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਜੀ ਕਿੰਨਾ ਕਿੰਨਾ ਕੋਲ ਇਹ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ ਆ ਅਤੇ ਬਹੁਤ ਸੋਹਣੀਆਂ ਲੱਗ ਰਹੀਆਂ, ਕਿੰਨੇ ਸੋਹਣੇ ਜਿਹੜੇ ਰੰਗ ਹੈ ਇਹਨਾਂ ਦੇ, ਹਜੇ ਵੀ ਸ਼ਾਈਨ ਕਰਦੇ, ਕਿੰਨੇ ਪਿਆਰੇ ਲੱਗ ਰਹੇ ਆ ਜੀ। ਅਤੇ ਇੱਕ ਤੁਸੀਂ ਇਹ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਵੀ ਤੁਹਾਨੂੰ ਇਹਨਾਂ ਪੱਖੀਆਂ ਦੇ ਵਿੱਚੋਂ ਕਿਹਦਾ ਡਿਜ਼ਾਈਨ ਜਿਹੜਾ ਬਹੁਤ ਹੀ ਸੋਹਣਾ ਲੱਗਿਆ ਅਤੇ ਤੁਸੀਂ ਇਹ ਚੀਜ਼ਾਂ ਕਿਸ ਕਿਸ ਨੇ ਸੰਭਾਲ ਕੇ ਰੱਖੀਆਂ, ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਅਤੇ ਇਹ ਬਾਗ ਜਿਹੜੇ ਕਿ ਆਪਣੇ ਰੀਤੀ ਰਿਵਾਜ਼ਾਂ ਨਾਲ ਸੰਬੰਧਿਤ ਹੈਗੇ ਆ, ਹੈ ਨਾ, ਅਤੇ ਤੁਹਾਨੂੰ ਪਤਾ ਹੀ ਹੋਣਾ ਸਭ ਨੂੰ, ਹੈ ਨਾ, ਵੀ ਕਿਹੜੇ ਕਿਹੜੇ ਰੀਤੀ ਰਿਵਾਜ਼ਾਂ ਨਾਲ ਇਹ ਸੰਬੰਧਿਤ ਹੈ ਬਾਗ, ਕਿੱਥੇ ਕਿੱਥੇ ਵਰਤੋਂ ਕੀਤੀ ਜਾਂਦੀ ਆ ਆਪਣੇ ਵਿਆਹਾਂ ਸ਼ਾਦੀਆਂ ਦੇ ਵਿੱਚ, ਸ਼ਗਨਾਂ ਦੇ ਵਿੱਚ। ਅਤੇ ਇਹ ਵੀ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਜੀ। ਵੈਸੇ ਆਪਾਂ ਇਹ ਬਾਗ ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕੀਤਾ ਹੋਇਆ, ਬਹੁਤ ਸੋਹਣੀ ਰੇਸ਼ਮੀ ਧਾਗੇ ਨਾਲ ਕੱਢਿਆ ਹੋਇਆ। ਅਤੇ ਲਓ ਜੀ, ਅੱਜ ਵਾਲੇ ਵਲੌਗ ਦਾ ਆਪਾਂ ਐਂਡ ਇਸ ਦੇ ਨਾਲ ਹੀ ਕਰ ਰਹੇ ਹਾਂ। ਵਲੌਗ ਛੋਟਾ ਜਿਹਾ ਪਰ ਸੋਹਣਾ ਬਣਿਆ ਜੀ। ਥੋੜ੍ਹਾ ਜਿਹਾ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਠੀਕ ਹੈ ਜੀ, ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।